ਜਿਨ੍ਹਾਂ ਪਲਾਂ ਵਿੱਚ ਸਾਨੂੰ ਇੱਥੇ ਲੁਧਿਆਣੇ ਆਉਣਾ ਪਿਆ ਸੀ, ਕਦੀ ਸੋਚਿਆ ਨਹੀਂ ਸੀ। ਅਸੀਂ ਇਸ ਘਰ 'ਚ ਸੋਹਣੀਆਂ ਗੱਲਾਂ ਕਰਨ ਲਈ ਆਉਂਦੇ ਸੀ, ਪਾਤਰ ਸਾਹਿਬ ਨਾਲ ਸ਼ਾਇਰੀ ਦੀਆਂ ਗੱਲਾਂ ਕਰਨ ਆਉਂਦੇ ਸੀ, ਨਾਟਕਾਂ ਦੀਆਂ ਗੱਲਾਂ ਕਰਨ ਆਉਂਦੇ ਸੀ, ਕੁਝ ਨਵੇਂ ਪ੍ਰੋਗਰਾਮ ਉਹ ਉਲੀਕਦੇ ਸੀ, ਪਰ ਇਹ ਨਹੀਂ ਸੀ ਪਤਾ ਕਿ ਅੱਜ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਵੀ ਅਸੀਂ ਇਸ ਤਰ੍ਹਾਂ ਅਚਾਨਕ ਸਾਨੂੰ ਆਉਣਾ ਪੈ ਜਾਏਗਾ। ਦੋ ਦਿਨ ਪਹਿਲਾਂ ਇਕੱਠੇ ਸੀਗੇ ਤੇ ਇਹ ਨਹੀਂ ਸੀ ਪਤਾ ਕਿ ਦੋ ਦਿਨ ਬਾਅਦ ਅਸੀਂ ਇਕੱਠੇ ਹੀ ਨਹੀਂ ਹੋਣਾ। ਸੋ ਬਹੁਤ ਵੱਡਾ ਨੁਕਸਾਨ ਹੋਇਆ ਅ, punjabi punjabi ਮਾਂ ਬੋਲੀ ਦਾ, Punjab ਦਾ, ਪੰਜਾਬੀਅਤ ਦਾ। ਯਾਨੀ ਇੰਝ ਲੱਗਦਾ ਕਿ punjabi Punjab ਦੇ ਉੱਤੋਂ ਜਿਹੜਾ ਨਾ ਇੱਕ ਬੜਾ ਵੱਡਾ ਅਸਮਾਨ ਹੀ ਖੁੱਸ ਗਿਆ ਵਾ। ਸਾਡੇ ਨਾਲ ਜਿਵੇਂ ਕੋਈ ਧੋਖਾ ਹੋ ਗਿਆ ਵਾ, ਰੱਬ ਨੇ ਸਾਡੇ ਨਾਲ ਕੋਈ ਧੋਖਾ ਕਰ ਦਿੱਤਾ ਵੀ ਅਚਾਨਕ ਅਜਿਹਾ ਸ਼ਖਸ ਸਾਥੋਂ ਖੋਹ ਲਿਆ। ਅਜਿਹੇ ਇਨਸਾਨ ਦਾ ਤੁਰ ਜਾਣਾ ਇੰਝ ਲੱਗ ਰਿਹਾ ਕਿ ਜਿਵੇਂ ਸਾਡੇ ਕੋਲੋਂ ਸਾਡਾ ਪਿਓ ਖੁੱਸ ਗਿਆ ਹੋਵੇ। ਬਿਲਕੁਲ ਉਹਨਾਂ ਦਾ ਆਸ਼ੀਰਵਾਦ ਪਿਓਾਂ ਵਰਗਾ ਸੀ, ਹਮੇਸ਼ਾ ਹੀ ਉਹਨਾਂ ਦੀ ਗਲਵੱਕੜੀ, ਉਹਨਾਂ ਦਾ ਮੋਢੇ ਤੇ ਹੱਥ ਰੱਖਣਾ, ਉਹਨਾਂ ਦਾ ਹੱਥ ਮਿਲਾਉਣਾ, ਤੇ ਉਹ ਦੋਸਤਾਂ ਵਾਂਗਣ ਸੀ, ਪਿਓਾਂ ਵਾਂਗਣ ਸੀ, ਵੱਡੀ ਸ਼ਖਸੀਅਤ ਵਾਂਗੂ ਆਸ਼ੀਰਵਾਦ ਸੀ ਉਹਨਾਂ ਦਾ। ਦਰਵੇਸ਼ ਰੂਹ ਸੀਗੇ ਉਹ, ਦਰਵੇਸ਼ ਰੂਹ ਸੀਗੇ।
ਪਦਮ ਸ਼੍ਰੀ ਅਵਾਰਡ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀਗਾ, ਕਿਉਂਕਿ Punjab ਬੋਲੀ ਦੇ ਮਾ- ਬਾਬਾ ਬੋਹੜ ਸੀਗੇ ਉਹ। ਕੋਈ ਐਸੀ ਸ਼ਖਸੀਅਤ ਨਹੀਂ ਹੈਗੀ ਜਿਹੜੀ ਉਹਨਾਂ ਦਾ ਸਨਮਾਨ ਨਹੀਂ ਸੀ ਕਰਦੀ ਹੈਗੀ। ਪੂਰੇ ਭਾਰਤ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਉਹਨਾਂ ਦਾ ਨਾਮ ਸੀਗਾ ਔਰ punjabi ਸਾਹਿਤ ਨੂੰ ਉਹਨਾਂ ਦੀ ਬੜੀ ਵੱਡੀ ਦੇਣ ਹੈ। ਕੀ ਇਹ ਘਾਟਾ ਪੂਰਾ ਹੋ ਸਕਦਾ?
ਇਹ ਘਾਟਾ ਕਦੀ ਵੀ ਨਹੀਂ ਪੂਰਾ ਹੋ ਸਕਦਾ। ਪਾਤਰ ਸਾਹਿਬ ਨੂੰ ਜਿੰਨੇ ਮਰਜ਼ੀ ਵੱਡੇ ਇਨਾਮ ਮਿਲ ਜਾਣ, ਸਨਮਾਨ ਮਿਲ ਜਾਣ, ਪਾਤਰ ਸਾਹਿਬ ਕਿਸੇ ਸਨਮਾਨ ਦੇ ਉਹ ਮੁਹਤਾਜ ਨਹੀਂ ਸੀ। ਉਹ ਤੇ ਜਿਸ ਪ੍ਰੋਗਰਾਮ 'ਚ ਜਾਂਦੇ ਸੀ, ਉਹ ਪ੍ਰੋਗਰਾਮ ਹੀ ਸਨਮਾਨਿਤ ਹੋ ਜਾਂਦਾ ਸੀ।
Punjabi ਸਾਹਿਤ ਦੀ ਦੁਨੀਆ ਨੂੰ ਬਹੁਤ ਵੱਡਾ ਘਾਟਾ ਹੋਇਆ ਹੈ, ਇੱਕ ਮਾਂ ਬੋਲੀ ਨੂੰ ਬਹੁਤ ਵੱਡਾ ਘਾਟਾ ਹੋਇਆ ਆ, ਕਿਉਂਕਿ ਜਿਹੜੇ ਅ, ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ ਅ, ਸਰਦਾਰ ਸੁਰਜੀਤ ਸਿੰਘ ਪਾਤਰ, ਉਹ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਤੇ ਅੱਜ ਅਸੀਂ ਉਹਨਾਂ ਦੇ ਘਰ ਦੇ ਬਾਹਰ ਮੌਜੂਦ ਹਾਂ ਤੇ ਸਾਡੇ ਨਾਲ ਮੌਜੂਦ ਨੇ ਕੇਵਲ ਧਾਲੀਵਾਲ ਜੀ, ਜੋ ਕਿ ਇੱਕ ਨਾਟਕਕਾਰ ਵੀ ਨੇ, ਨਿਰਦੇਸ਼ਕ ਵੀ ਨੇ ਔਰ ਕਈ ਫਿਲਮਾਂ ਦੇ ਵਿੱਚ ਕੰਮ ਵੀ ਕੀਤਾ ਹੈ ਤੇ ਪਾਤਰ ਸਾਹਿਬ ਦੇ ਨਾਲ ਵੀ ਉਹਨਾਂ ਨੇ ਕਾਫੀ ਸਮਾਂ ਬਿਤਾਇਆ। ਅਸੀਂ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ। ਅ, ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਯਾਨੀ ਜਿੰਨਾ ਪਲਾਂ ਵਿੱਚ ਸਾਨੂੰ ਇੱਥੇ ਲੁਧਿਆਣੇ ਆਉਣਾ ਪਿਆ ਸੀ, ਕਦੀ ਸੋਚਿਆ ਨਹੀਂ ਸੀ। ਅਸੀਂ ਇਸ ਘਰ 'ਚ ਸੋਹਣੀਆਂ ਗੱਲਾਂ ਕਰਨ ਲਈ ਆਉਂਦੇ ਸੀ, ਪਾਤਰ ਸਾਹਿਬ ਨਾਲ ਸ਼ਾਇਰੀ ਦੀਆਂ ਗੱਲਾਂ ਕਰਨ ਆਉਂਦੇ ਸੀ, ਨਾਟਕਾਂ ਦੀਆਂ ਗੱਲਾਂ ਕਰਨ ਆਉਂਦੇ ਸੀ, ਕੁਝ ਨਵੇਂ ਪ੍ਰੋਗਰਾਮ ਉਹ ਉਲੀਕਦੇ ਸੀ, ਪਰ ਇਹ ਨਹੀਂ ਸੀ ਪਤਾ ਕਿ ਅੱਜ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਵੀ ਅਸੀਂ ਇਸ ਤਰ੍ਹਾਂ ਅਚਾਨਕ ਸਾਨੂੰ ਆਉਣਾ ਪੈ ਜਾਏਗਾ ਕਿ ਅਜੇ ਅਸੀਂ ਦੋ ਦਿਨ ਪਹਿਲਾਂ ਇਕੱਠੇ ਸੀਗੇ ਤੇ ਇਹ ਨਹੀਂ ਸੀ ਪਤਾ ਕਿ ਦੋ ਦਿਨ ਬਾਅਦ ਅਸੀਂ ਇਕੱਠੇ ਹੀ ਨਹੀਂ ਹੋਣਾ। ਸੋ ਬਹੁਤ ਵੱਡਾ ਨੁਕਸਾਨ ਹੋਇਆ ਅ, punjabi punjabi ਮਾਂ ਬੋਲੀ ਦਾ, Punjab ਦਾ, ਪੰਜਾਬੀਅਤ ਦਾ। ਯਾਨੀ ਇੰਝ ਲੱਗਦਾ ਕਿ punjabi Punjab ਦੇ ਉੱਤੋਂ ਜਿਹੜਾ ਨਾ ਇੱਕ ਬੜਾ ਵੱਡਾ ਅਸਮਾਨ ਹੀ ਖੁੱਸ ਗਿਆ ਵਾ। ਉਹ punjabi ਮਾਂ ਬੋਲੀ ਦਾ ਇੱਕ ਬਹੁਤ ਵੱਡਾ ਅਸਮਾਨ ਸੀਗੇ ਅ, ਪਾਤਰ ਸਾਹਿਬ।
ਬਾਬਾ ਬੋਹੜ ਵੀ।
ਬਾਬਾ ਬੋਹੜ ਵੀ ਸੀਗੇ, ਬਹੁਤ ਕੁਝ ਸੀਗੇ ਪਾਤਰ ਸਾਹਿਬ। ਇੰਨੀ ਨਿਮਰਤਾ ਵਾਲਾ ਕੋਈ ਦਰਵੇਸ਼ ਹੀ ਹੋ ਸਕਦਾ ਵਾ।
ਕਿ ਇੰਝ ਲੱਗਦਾ ਕਿ ਅਸੀਂ ਸਾਡੇ ਨਾਲ ਜਿਵੇਂ ਕੋਈ ਧੋਖਾ ਹੋ ਗਿਆ ਵਾ, ਰੱਬ ਨੇ ਸਾਡੇ ਨਾਲ ਕੋਈ ਧੋਖਾ ਕਰ ਦਿੱਤਾ ਵੀ ਅਚਾਨਕ ਅਜਿਹਾ ਸ਼ਖਸ ਸਾਥੋਂ ਖੋਹ ਲਿਆ ਕਿ ਜਿਹਦੇ ਕਈ ਸੁਪਨੇ ਸੀ, ਅਸੀਂ ਕਈ ਕੰਮ ਕਰਨੇ ਸੀ ਇਕੱਠੇ, ਹੈ ਨਾ। ਅਤੇ ਅਜੇ ਕੁਝ ਦਿਨ ਪਹਿਲੇ ਹੀ ਪ੍ਰੋਗਰਾਮ ਉਹ ਲਿਖ ਰਹੇ ਸੀਗੇ ਅਤੇ ਅਜਿਹੇ ਇਨਸਾਨ ਦਾ ਤੁਰ ਜਾਣਾ ਇੰਝ ਲੱਗ ਰਿਹਾ ਕਿ ਜਿਵੇਂ ਸਾਡੇ ਕੋਲੋਂ ਸਾਡਾ ਪਿਓ ਖੁੱਸ ਗਿਆ ਹੋਵੇ। ਬਿਲਕੁਲ ਉਹਨਾਂ ਦਾ ਆਸ਼ੀਰਵਾਦ ਪਿਓਾਂ ਵਰਗਾ ਸੀ, ਹਮੇਸ਼ਾ ਹੀ ਉਹਨਾਂ ਦੀ ਗਲਵੱਕੜੀ, ਉਹਨਾਂ ਦਾ ਮੋਢੇ 'ਤੇ ਹੱਥ ਰੱਖਣਾ, ਉਹਨਾਂ ਦਾ ਹੱਥ ਮਿਲਾਉਣਾ, ਅਤੇ ਉਹ ਦੋਸਤਾਂ ਵਾਂਗਣ ਸੀ, ਪਿਓਾਂ ਵਾਂਗਣ ਸੀ, ਵੱਡੀ ਸ਼ਖਸੀਅਤ ਵਾਂਗੂ ਆਸ਼ੀਰਵਾਦ ਸੀ ਉਹਨਾਂ ਦਾ। ਦਰਵੇਸ਼ ਰੂਹ ਸੀਗੇ ਉਹ, ਦਰਵੇਸ਼ ਰੂਹ ਸੀਗੇ।
ਦਰਵੇਸ਼ ਰੂਹ ਸੀ।
ਸੋ ਬਹੁਤ ਵੱਡਾ ਨੁਕਸਾਨ ਹੈ।
ਤੁਸੀਂ ਦੋ ਦਿਨ ਪਹਿਲਾਂ ਉਹਨਾਂ ਨੂੰ ਮਿਲੇ ਸੀਗੇ ਤੇ ਕਿੱਦਾਂ ਦੀ ਸਿਹਤ ਸੀਗੀ ਉਹਨਾਂ ਦੀ ਤੇ ਕਿੱਦਾਂ ਮਤਲਬ ਲੱਗਦਾ ਸੀਗਾ ਵੀ ਕੁਛ ਇੱਦਾਂ ਦਾ ਕੁਛ ਹੋ ਜਾਏ?
ਨਾ ਨਾ ਨਾ, ਬਹੁਤ ਸੋਹਣੀ ਸਿਹਤ ਸੀ, ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਇਕੱਠਿਆਂ ਅਸੀਂ ਖਾਣਾ ਖਾਧਾ ਵਾ ਅਤੇ ਉੱਥੋਂ ਉੱਠ ਕੇ ਇੱਕ ਦੋਸਤ ਦੇ ਨਾਲ ਨਾਲ ਗਰੇਵਾਲ ਸਾਹਿਬ ਵੀ ਸੀ ਇਕੱਠੇ, ਉਹਨਾਂ ਦੇ ਨਾਲ ਉਹ ਗਏ ਨੇ। ਅਸੀਂ ਉੱਥੇ ਉਡੀਕਦੇ ਪਏ ਸੀਗੇ, ਸਾਨੂੰ ਕੁਝ ਹੋਰ ਕੰਮ ਸੀ ਅਤੇ ਉਹ ਜਦੋਂ ਆਏ ਅਤੇ ਕਾਰ 'ਚ ਬੈਠੇ ਅਤੇ ਆ ਸਾਡਾ ਦਿਲ ਕੀਤਾ ਕਿ ਅਸੀਂ ਕਿਹਾ ਪਾਤਰ ਸਾਹਿਬ ਇੱਕ ਫੋਟੋ ਇੱਥੇ ਬਿਲਡਿੰਗ ਦੇ ਬਾਹਰ ਖੜ੍ਹ ਕੇ ਕਰੀਏ, ਅਤੇ ਕਹਿੰਦੇ ਲਓ ਫਿਰ ਮੈਂ, ਅਸੀਂ ਕਿਹਾ ਕਾਰ 'ਚ ਨਹੀਂ, ਇੱਥੇ ਆ ਜਾਓ। ਇੰਝ ਬਾਹਰ ਖੜ੍ਹ ਕੇ ਲਾਸਟ 'ਤੇ ਉਹ ਆਖਰੀ ਫੋਟੋ ਹੈ ਉਹਨਾਂ ਦੀ ਕਿ ਜਿਹੜੀ ਅਸੀਂ ਛੇ ਸੱਤ ਜਾਣੇ, ਕਿਵੇਂ ਪਤਾ ਨਹੀਂ ਇਹ ਕੌਣ ਕਰਾ ਰਿਹਾ ਸੀ ਸਾਡੇ ਕੋਲੋਂ, ਨਹੀਂ ਤਾਂ ਹਮੇਸ਼ਾ ਮੈਂ ਕਦੀ ਨਹੀਂ ਜ਼ਿੰਦਗੀ 'ਚ ਕਿਹਾ ਵੀ ਪਾਤਰ ਸਾਹਿਬ ਨਾਲ ਉੱਦਾਂ ਬਥੇਰੀਆਂ ਫੋਟੋ, ਪਰ ਇੱਦਾਂ ਸਪੈਸ਼ਲ ਕਦੀ ਨਹੀਂ ਸੀ ਕਿਹਾ।
ਉਹ ਵੀ ਤੁਹਾਡੇ ਮਨ 'ਚ ਪਤਾ ਨਹੀਂ ਕਿਵੇਂ ਆਇਆ ਕਿ ਫੋਟੋ ਖਿਚਾਣੀ। ਅੱਗੇ ਨਹੀਂ ਤੁਸੀਂ ਕਦੇ ਕਿਹਾ, ਅੱਗੇ ਨਹੀਂ ਤੁਸੀਂ ਕਿਹਾ, ਉੱਧਰ ਪਤਾ ਨਹੀਂ ਤੁਸੀਂ ਕੀ ਕਿਹਾ ਵੀ ਫੋਟੋ ਖਿਚਾਈਏ। ਹਾਂ, ਤੁਸੀਂ ਗੱਡੀ 'ਚ ਉਠਾ ਲਿਆ ਬੈਠਿਆ।
ਅਤੇ ਪਾਤਰ ਸਾਹਿਬ ਨੇ ਆ ਕੇ ਮੈਨੂੰ ਇੱਦਾਂ ਗਲਵੱਕੜੀ ਪਾ ਲਈ, ਲੱਕ ਦੁਆਲੇ ਬਾਂਹ ਪਾ ਕੇ ਕਹਿੰਦੇ ਹਾਂ ਕੇਵਲ ਤੂੰ ਇੱਥੇ ਖੜ੍ਹ, ਫਿਰ ਨਿਰਦੇਸ਼ਕ ਅਤੇ ਪਾਤਰ ਤੇ ਇਕੱਠੇ ਹੋਣੇ ਚਾਹੀਦੇ ਆ ਨਾ।
ਬਿਲਕੁਲ ਜੀ, ਬਿਲਕੁਲ।
ਅਤੇ ਉਹ ਅਸੀਂ ਫਿਰ ਇੱਦਾਂ ਖੜ੍ਹ ਗਏ ਅਤੇ ਇੱਦਾਂ ਹੀ ਲਾਗੇ ਗਰੇਵਾਲ ਸਾਹਿਬ ਸੀਗੇ, ਨਿਰਮਲ ਜੌੜਾ ਸੀ ਨਾਲ, ਦਮਨ ਸਾਹਿਬ ਸੀ, ਉਹ ਵੀ ਨਾਟਕਕਾਰ ਨੇ, ਉਹ ਨਾਲ ਸੀਗੇ, ਮੁੰਡਾ ਹੋਰ ਉੱਥੋਂ ਯੂਨੀਵਰਸਿਟੀ ਤੋਂ ਸੀ ਪ੍ਰੋਫੈਸਰ, ਉਹ ਨਾਲ ਸੀਗੇ। ਸੋ ਮੈਂ ਕਹਿੰਦਾ ਕਮਾਲ ਦੀ ਗੱਲ ਹੈ ਕਿ ਉਹ ਕਿਵੇਂ ਉਹ ਪਲ ਬਣਨਾ ਸੀਗਾ ਕਿ ਉਹ ਆਖਰੀ ਫੋਟੋ ਹੀ ਬਣਨੀ ਸੀਗੀ, ਅਤੇ ਪਰ ਉਹਨਾਂ ਆਖਰੀ ਫੋਟੋ ਤੋਂ ਬਾਅਦ ਵੀ ਹੱਥ ਹਿਲਾ ਕੇ ਕਿਹਾ ਚੰਗਾ ਮਿਲਦੇ ਹਾਂ, ਅਤੇ ਮਿਲਣਾ ਸੀ ਅਸੀਂ ਸਤਾਰਾਂ ਤਰੀਕ ਨੂੰ ਮੀਟਿੰਗ ਸੀਗੀ, ਅਤੇ ਉਸ ਤੋਂ ਬਾਅਦ ਉਹਨਾਂ ਨੇ ਉਹ ਫਿਲਮ ਵੀ ਦੇਖਣ ਜਾਣਾ ਸੀ ਜਿਹੜੀ ਮੇਰੀ ਨਵੀਂ ਆਈ ਹੈ ਸ਼ਾਇਰ, ਅਤੇ ਉਹਨਾਂ ਨੂੰ ਬੜੀ ਉਹਨਾਂ ਬੜੀ ਤਾਰੀਫ ਸੁਣੀ, ਕਹਿੰਦੇ ਮੈਂ ਦੇਖਣੀ ਚਾਹੁੰਦਾ ਜ਼ਰੂਰ।
ਓਕੇ। ਅੱਛਾ।
ਸੋ ਉਹ ਕਹਿੰਦੇ ਇਕੱਠੇ ਚੱਲਾਂਗੇ ਫਿਰ ਵੀ, ਕਿ ਮੈਂ ਯਾਰ ਬਾਹਰ ਦੇਖ ਨਹੀਂ ਸਕਿਆ ਲੁਧਿਆਣੇ, ਆਪਾਂ ਮੀਟਿੰਗ ਤੋਂ ਬਾਅਦ ਵੇਖਣ ਜਾਵਾਂਗੇ ਸਤਾਰਾਂ ਤਰੀਕ ਨੂੰ।
ਹਾਂ, ਪਦਮ ਸ਼੍ਰੀ ਅਵਾਰਡ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀਗਾ ਕਿਉਂਕਿ ਪੰਜਾਬ ਬੋਲੀ ਦੇ ਮਾ ਬਾਬਾ ਬੋਹੜ ਸੀਗੇ ਉਹ, ਅਤੇ ਵਧੀਆ ਮੇਰੇ ਖਿਆਲ ਕੋਈ ਐਸੀ ਸ਼ਖਸੀਅਤ ਨਹੀਂ ਹੈਗੀ ਜਿਹੜੀ ਉਹਨਾਂ ਦਾ ਸਨਮਾਨ ਨਹੀਂ ਸੀ ਕਰਦੀ ਹੈਗੀ। ਪੂਰੇ ਭਾਰਤ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਉਹਨਾਂ ਦਾ ਨਾਮ ਸੀਗਾ ਔਰ ਪੰਜਾਬੀ ਸਾਹਿਤ ਨੂੰ ਉਹਨਾਂ ਦੀ ਬੜੀ ਵੱਡੀ ਦੇਣ ਹੈ। ਕੀ ਇਹ ਘਾਟਾ ਪੂਰਾ ਹੋ ਸਕਦਾ?
ਇਹ ਘਾਟਾ ਕਦੀ ਵੀ ਨਹੀਂ ਪੂਰਾ ਹੋ ਸਕਦਾ। ਪਾਤਰ ਸਾਹਿਬ ਨੂੰ ਜਿੰਨੇ ਮਰਜ਼ੀ ਵੱਡੇ ਇਨਾਮ ਮਿਲ ਜਾਣ, ਸਨਮਾਨ ਮਿਲ ਜਾਣ, ਪਾਤਰ ਸਾਹਿਬ ਕਿਸੇ ਸਨਮਾਨ ਦੇ ਉਹ ਮੁਹਤਾਜ ਨਹੀਂ ਸੀ। ਉਹ ਤੇ ਜਿਸ ਪ੍ਰੋਗਰਾਮ 'ਚ ਜਾਂਦੇ ਸੀ ਉਹ ਪ੍ਰੋਗਰਾਮ ਹੀ ਸਨਮਾਨਿਤ ਹੋ ਜਾਂਦਾ ਸੀ। ਉਹ ਆਪ ਇੱਕ ਤੁਰਿਆ ਫਿਰਦਾ ਸਨਮਾਨ ਸੀਗੇ ਪਾਤਰ ਸਾਹਿਬ। ਉਹ ਤੇ ਸਾਡੇ ਸਮਿਆਂ ਦਾ, ਸਾਡੇ ਪੰਜਾਬ ਦਾ, ਪੰਜਾਬ ਦਾ ਨਹੀਂ ਹਿੰਦੁਸਤਾਨ ਦਾ, ਪੰਜਾਬੀ ਮਾਂ ਬੋਲੀ ਦਾ ਸਨਮਾਨ ਸੀਗੇ ਪਾਤਰ ਸਾਹਿਬ। ਉਹਨਾਂ ਤੋਂ ਵੱਡਾ ਸਨਮਾਨ ਕੋਈ ਉਹਨਾਂ ਨੂੰ ਕੀ ਦੇ ਸਕਦਾ?
ਸੋ ਉਹਨਾਂ ਦੀ ਸ਼ਾਇਰੀ ਹੀ ਆਪਣੇ ਆਪ 'ਚ ਸਨਮਾਨ ਸੀਗੀ। ਉਹਨਾਂ ਦੇ ਗੀਤ, ਉਹਨਾਂ ਦੀ ਕਵਿਤਾ, ਉਹਨਾਂ ਦੇ ਲਫ਼ਜ਼ ਜਦੋਂ ਸਟੇਜ 'ਤੇ ਬੋਲਦੇ ਸੀ, ਇੰਝ ਲੱਗਦਾ ਸੀ ਕੋਈ ਦਰਵੇਸ਼ ਬੋਲ ਰਿਹਾ ਵਾ, ਇੱਕ ਕਿਤੇ ਉਹ ਕੋਈ ਰੱਬੀ ਰੂਹ ਬੋਲ ਰਹੀ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਲਫ਼ਜ਼ ਉਹਨਾਂ ਦੇ ਮੂੰਹੋਂ ਕਢਵਾ ਰਹੀ ਹੈ। ਉਹਨਾਂ ਦੇ ਸ਼ਬਦ ਹੀ ਉਹਨਾਂ ਕੋਲ ਅਲੱਗ ਸੀਗੇ, ਹਾਰੀ ਸਾਰੀ ਕੋਲ ਸ਼ਬਦ ਹੁੰਦੇ ਹੀ ਨਹੀਂ ਹੈ। ਸੋ ਬਹੁਤ ਵੱਡੇ ਬੰਦੇ ਸੀ ਤੇ ਅਜਿਹੇ ਬੰਦਿਆਂ ਦਾ ਤੁਰ ਜਾਣਾ ਬਸ ਉਹਨਾਂ ਨੂੰ
ਅ, ਧਾਲੀਵਾਲ ਸਾਹਿਬ, ਕਿਸ ਤਰ੍ਹਾਂ ਦਾ ਤੁਸੀਂ ਮਤਲਬ ਵੀ ਅ, ਸੀਗਾ ਤੁਹਾਡਾ ਅ, ਵੀ ਜਿਹੜੇ ਪ੍ਰੋਗਰਾਮ ਤੁਸੀਂ ਉਲੀਕ ਰਹੇ ਸੀਗੇ ਜਾਂ ਉਹਨਾਂ ਨਾਲ ਤੁਸੀਂ ਕੋਈ ਸਲਾਹ ਕਰਦੇ ਸੀਗੇ, ਸਲਾਹ ਮਸ਼ਵਰਾ ਕਰਦੇ ਸੀਗੇ? ਦੋ ਤਿੰਨ ਦਿਨ ਪਹਿਲਾਂ ਵੀ ਤੁਸੀਂ ਗੱਲ ਕੀਤੀ ਹੈ ਵੀ ਅਸੀਂ ਇਕੱਠੇ ਹੋਏ ਸੀਗੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪ੍ਰੋਗਰਾਮ ਸੀਗੇ ਉਹ ਉਲੀਕੇ ਜਾਣੇ ਸੀਗੇ ਜਾਂ ਉਹ ਜਿਹੜੀਆਂ ਤਿਆਰੀਆਂ ਕੀਤੀਆਂ ਜਾਣੀਆਂ ਸੀਗੀਆਂ।
ਹਾਂ ਹਾਂ ਉਹ ਪ੍ਰੋਗਰਾਮ ਇੱਦਾਂ ਦੇ ਹੀ ਸੀਗੇ ਕਿ ਹੁਣ ਸਾਡੀ ਉੱਥੇ Punjab ਕਲਾ ਪ੍ਰੀਸ਼ਦ ਦੀ ਇੱਕ ਟਰਮ ਖਤਮ ਹੋਈ ਹੈ ਅਤੇ ਸਾਨੂੰ ਹੈ ਕਿ ਜੇਕਰ ਅੱਗੇ ਅਸੀਂ ਇਕੱਠਿਆਂ ਨੇ ਕੰਮ ਕਰਨਾ ਹੈ ਤਾਂ ਉਹਦੇ ਕੁਝ ਪ੍ਰੋਗਰਾਮ ਸੀ ਕਿ ਉਹਨਾਂ ਦਾ ਬਹੁਤਾ ਫਿਕਰ ਪੰਜਾਬੀ ਮਾਂ ਬੋਲੀ ਬਾਰੇ ਸੀ, Punjab ਬਾਰੇ ਸੀ ਔਰ Punjab ਦੇ ਨੌਜਵਾਨਾਂ ਬਾਰੇ ਉਹਨਾਂ ਦਾ ਬਹੁਤ ਫਿਕਰ ਸੀ। ਉਹਨਾਂ ਦਾ ਇਹੀ ਸੀਗਾ ਕਿ ਜਿੰਨੇ ਅਸੀਂ ਕੋਈ ਪ੍ਰੋਗਰਾਮ ਕਰੀਏ ਅਤੇ ਉਹ ਜਿਹੜੇ ਪੰਜਾ ਪੰਜਾਬੀ ਨੌਜਵਾਨਾਂ ਕੋਲ ਜਾਈਏ, ਅਸੀਂ ਸਕੂਲਾਂ 'ਚ ਜਾਈਏ, ਕਾਲਜਾਂ ਦੇ ਵਿੱਚ ਜਾਈਏ ਅਤੇ ਅਸੀਂ ਉਹਨਾਂ ਨੂੰ ਸੰਬੋਧਨ ਹੋਈਏ, ਕਿਉਂਕਿ ਉਹ ਸਾਡਾ ਭਵਿੱਖ ਨੇ ਨੌਜਵਾਨ ਜਿਹੜੇ। ਅਸੀਂ ਉਹਨਾਂ ਨਾਲ ਪੰਜਾਬੀ ਦੀ ਗੱਲ ਕਰੀਏ, ਉਹਨਾਂ ਦੇ ਹੀਰੋ ਦੀ ਗੱਲ ਕਰੀਏ ਵੀ ਤੁਹਾਡੇ ਹੀਰੋ ਅਸਲ ਵਿੱਚ ਹੈ ਕੌਣ। ਇਹ ਪੰ ਬਹੁਤ ਅਤੇ ਉਸ ਬਹੁਤ ਸੋਹਣੇ ਖੂਬਸੂਰਤ ਮੈਗਜ਼ੀਨ ਕੱਢਣੀ ਚਾਹੁੰਦੇ ਸੀ ਪੰਜਾਬੀ ਜ਼ੁਬਾਨ ਦੇ ਜਿਹੜੇ ਸੀਗੇ, ਕਿ ਤਾਂ ਕਿ ਉਹ ਬੱਚੇ ਪੜ੍ਹਨ ਅਤੇ ਆਪਣੀ ਪੰਜਾਬੀ ਮਾਂ ਬੋਲੀ ਦੇ ਨਾਲ ਅਤੇ Punjab ਦੇ ਨਾਲ ਜੁੜਨ। ਸੋ ਉਹਨਾਂ ਦੇ ਇਹੋ ਜਿਹੇ ਫਿਕਰ ਸੀਗੇ ਅਤੇ ਉਹ ਸਾਰੇ ਪ੍ਰੋਗਰਾਮ ਉਲੀਕ ਰਹੇ ਸੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਅ, ਪੰਜਾਬੀ ਬੋਲੀ ਦੇ ਬਾਬਾ ਬੋਹੜ ਅ, ਜਿਹੜੇ ਸੀਗੇ ਤੇ ਪੰਜਾਬੀ ਨੂੰ ਬਹੁਤ ਵੱਡਾ ਜਿਹੜਾ ਘਾਟਾ ਹੋਇਆ ਆ, ਪੰਜਾਬੀ ਮਾਂ ਬੋਲੀ ਨੂੰ ਘਾਟਾ ਹੋਇਆ, ਪੰਜਾਬੀ ਸਾਹਿਤ ਨੂੰ ਘਾਟਾ ਹੋਇਆ ਆ, ਪੰਜ- ਅ, ਪੰਜਾਬੀ ਫਿਲਮ ਇੰਡਸਟਰੀ ਨੂੰ ਵੀ ਬਹੁਤ ਵੱਡਾ ਘਾਟਾ ਹੋਇਆ, ਕਿਉਂਕਿ ਇਹਨਾਂ ਦੀ ਜਿਹੜੀਆਂ ਸ਼ਾਇਰੀਆਂ ਸੀਗੀਆਂ, ਇਹਨਾਂ ਦੇ ਜਿਹੜੇ ਲੇਖ ਸੀਗੇ, ਉਹਨਾਂ ਤੋਂ ਇੰਸਪਾਇਰ ਹੋ ਕੇ ਇਹ ਜਿਹੜੀਆਂ ਪੰਜਾਬੀ ਫਿਲਮਾਂ ਵੀ ਬਣਾਈਆਂ ਜਾਂਦੀਆਂ ਸਨ। ਤੇ ਇੱਥੇ ਹੋਰ ਵੀ ਕੋਈ ਜਿਹੜੇ ਕਲਾਕਾਰ ਆਉਣਗੇ, ਅਸੀਂ ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਵਾਵਾਂਗੇ ਤੇ ਅ, ਬਾਬਾ ਬੋਹੜ ਬਾਰੇ ਅਸੀਂ ਹੋਰ ਵੀ ਜਾਣਕਾਰੀ ਤੁਹਾਡੇ ਰੂਬਰੂ ਕਰਾਂਗੇ। ludhiana ਤੋਂ ਕੈਮਰਾਮੈਨ ਤੁਸ਼ਾਰ ਕਪੂਰ ਦੇ ਨਾਲ ਪ੍ਰਦੀਪ ਭੰਡਾਰੀ, scroll Punjab.